ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਪਸ਼ਮੀਨਾ ਦੇ ਸੂਟ, ਉਹ ਵੀ ਆਫਰ ਦੇ ਵਿੱਚ, ਠੀਕ ਹੈ। ਸੂਟਾਂ ਤੇ ਆਫਰ ਇਹ ਹੋਏਗੀ ਕਿ ਦੋ ਸੂਟ ਲਓਗੇ ਤੇ 1400 ਦੇ ਮਿਲਣਗੇ, ਇੱਕ ਸੂਟ ਲਓਗੇ ਤੇ 750 ਦਾ ਮਿਲੇਗਾ, ਠੀਕ ਹੈ ਜੀ। ਸੂਟ ਬਹੁਤ ਹੀ ਪਿਆਰੇ ਨੇ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ, ਉਹੀ ਸੂਟ ਨੇ ਜਿਹੜੇ ਆਪਾਂ ਸ਼ਾਇਦ ਲਾਸਟ ਵੀਕ ਵੀ 850, 750 ਦੇ ਵੇਚੇ ਹੋਏ ਨੇ ਤੇ ਅੱਜ ਆਪਾਂ ਤੁਹਾਡੇ ਵਾਸਤੇ ਇਹ ਆਫਰ ਲੈ ਕੇ ਆਏ ਹਾਂ, ਠੀਕ ਹੈ। ਹੈਲੋ, ਬਹੁਤ ਸੋਹਣੇ ਸੂਟ ਨੇ ਤੇ ਤੁਸੀਂ ਜਿਹੜੇ ਸੂਟਾਂ ਨੂੰ ਪਸੰਦ ਕਰਦੇ ਹੋ, ਉਹੀ ਸੂਟ ਨੇ। ਹਲੋ ਜੀ, ਲਓ ਜੀ, ਠੀਕ ਹੈ। ਕਲਰ ਆ ਗਿਆ ਜੀ ਇਹਦਾ, ਵਾਈਨ ਕਲਰ ਆ ਗਿਆ, ਬਹੁਤ ਸੋਹਣਾ, ਤੁਹਾਨੂੰ ਇੱਥੋਂ ਦਿਖੇਗਾ, ਠੀਕ ਹੈ। ਇਸ ਤਰ੍ਹਾਂ ਦਾ ਵਾਈਨ ਕਲਰ ਆ ਤੇ ਇਹ ਆ ਗਈ ਇਹਦੇ ਨਾਲ ਬਾਟਮ। ਓਕੇ ਜੀ, ਠੀਕ ਹੈ। ਤੇ ਇਹ ਆ ਗਿਆ ਇਹਦੇ ਨਾਲ ਸ਼ਾਲ, ਲਓ ਜੀ, ਠੀਕ ਹੈ। ਇਹ ਸ਼ਾਲ ਆ, ਓਕੇ, ਬਹੁਤ ਹੀ ਸੋਹਣਾ ਸ਼ਾਲ ਆ ਤੇ ਸੂਟ ਵੀ ਬਹੁਤ ਹੀ ਸੋਹਣਾ ਹੈ, ਠੀਕ ਹੈ। ਪਸ਼ਮੀਨੇ ਦੇ ਸੂਟ ਆ। ਇੱਕ ਸੂਟ ਲਓਗੇ 750 ਦਾ ਮਿਲੇਗਾ, ਦੋ ਸੂਟ ਲਓਗੇ ਤੇ 1400 ਦੇ ਸੂਟ ਮਿਲਣਗੇ। ਸ਼ਿਪਿੰਗ ਵਿੱਚ ਐਡ ਹੋਏਗੀ, ਇਹ ਵੀ ਤੁਹਾਨੂੰ ਵਧੀਆ, ਇੱਕ ਸ਼ਿਪਿੰਗ ਦਾ ਕੋਈ ਵੀ ਐਕਸਟਰਾ ਪੈਸਾ ਨਹੀਂ ਦੇਣਾ ਪਏਗਾ। ਇਸ ਕਰਕੇ ਤੁਹਾਨੂੰ ਹੋਰ ਵੀ ਲੈਸ 'ਚ ਮਿਲਦਾ, ਜਦੋਂ ਕਿ ਸ਼ਿਪਿੰਗ ਤੇ ਦੇਣੀ ਹੀ ਦੇਣੀ ਲੱਗਣੀ। ਇੱਕ ਸੂਟ ਦੀ 80 ਰੁਪਏ ਸ਼ਿਪਿੰਗ ਲੱਗ ਜਾਂਦੀ ਹੈ, ਠੀਕ ਹੈ। ਤੇ ਤੁਸੀਂ ਉਸ ਹਿਸਾਬ ਨਾਲ ਦੇਖੋ, ਤੁਹਾਨੂੰ ਕਾਫੀ ਸਸਤਾ ਪੈ ਜਾਏਗਾ। ਕਲਰ ਤੁਹਾਨੂੰ ਦਿਖਾ ਦਿੰਦੇ ਆ। ਓਕੇ ਜੀ, ਅਗਲਾ ਕਲਰ ਆ ਗਿਆ ਜੀ ਮੂੰਗੀਆ, ਠੀਕ ਹੈ, ਮੂੰਗੀਆ ਗ੍ਰੀਨ ਕਲਰ, ਬਹੁਤ ਹੀ ਸੋਹਣਾ ਪੀਸ ਆ। ਆ ਲਓ, ਓਕੇ ਜੀ, ਤੁਹਾਨੂੰ ਖੋਲ ਕੇ ਦਿਖਾਨੀ ਇਸ ਤਰ੍ਹਾਂ, ਠੀਕ ਹੈ। ਬਹੁਤ ਸੋਹਣਾ ਪੀਸ ਆ ਤੇ ਇਹ ਆ ਗਿਆ ਇਹਦੇ ਨਾਲ ਸ਼ਾਲ, ਸੇਮ ਹੀ ਹੋਏਗਾ, ਮੈਂ ਤੁਹਾਨੂੰ ਕਲਰ ਹੀ ਦਿਖਾ ਰਹੀ ਹਾਂ। ਆ ਲਓ ਜੀ, ਠੀਕ ਹੈ। ਪ੍ਰਾਈਸ ਲੱਗੇਗਾ ਜੀ ਇਹਦਾ ਉਹੀ ਦੋ ਸੂਟਾਂ ਦਾ 1400 ਰੁਪਏ, ਦੋ ਸੂਟ 1400 ਰੁਪਏ। ਲਓ ਜੀ, ਨੈਕਸਟ ਪੀਸ ਆ ਗਿਆ ਆਪਣੇ ਕੋਲ ਇਹ ਵਾਲਾ, ਮੋਰ ਪੰਖੀਆ ਗ੍ਰੀਨ ਕਲਰ ਹੈ, ਬਹੁਤ ਹੀ ਸੋਹਣਾ ਕਲਰ ਹੈ। ਆ ਲਓ ਜੀ, ਠੀਕ ਹੈ ਜੀ, ਆ ਲਓ। ਤੇ ਇਹ ਆ ਗਈ ਇਹਦੇ ਨਾਲ ਬਾਟਮ ਤੇ ਇਹ ਆ ਗਿਆ ਇਹਦੇ ਨਾਲ ਸ਼ਾਲ। ਸ਼ਾਲ ਸੇਮ ਹੀ ਹੋਏਗਾ, ਮੈਨੂੰ ਲੱਗਦਾ ਮੈਨੂੰ ਦਿਖਾਉਣਾ ਨਹੀਂ ਪਏਗਾ। ਓਕੇ ਜੀ, ਮੋਰ ਪੰਖੀਆ ਗ੍ਰੀਨ ਕਲਰ ਆ, ਬਹੁਤ ਸੋਹਣਾ ਸੂਟ ਆ। 1400 ਦੇ ਦੋ ਸੂਟ ਮਿਲਣਗੇ ਸ਼ਿਪਿੰਗ ਫ੍ਰੀ ਦੇ ਨਾਲ, ਠੀਕ ਹੈ। ਨੈਕਸਟ ਇਹਦੇ ਵਿੱਚ ਤੁਹਾਨੂੰ ਦਿਖਾਉਨੇ ਆ ਇਹ ਵਾਲਾ ਪ੍ਰਿੰਟ। ਇਹ ਵੀ ਆਪਾਂ 850 ਦਾ ਥੋੜੇ ਦਿਨ ਪਹਿਲਾਂ ਸੇਲ ਕੀਤਾ ਸੀ, ਅੱਜ ਤੁਹਾਨੂੰ ਮਿਲਣਗੇ 1400 ਦੇ ਦੋ ਸੂਟ। ਪ੍ਰਿੰਟ ਚੈੱਕ ਕਰ ਲਓ, ਪਸ਼ਮੀਨੇ ਦਾ ਪ੍ਰਿੰਟ ਕਿੰਨਾ ਕੁ ਸੋਹਣਾ ਹੈ, ਬਹੁਤ ਸੋਹਣਾ ਖਿੜਿਆ ਖਿੜਿਆ ਪ੍ਰਿੰਟ ਆ। ਪਸ਼ਮੀਨੇ ਦਾ ਸੂਟ ਹੋਊਗਾ, ਆਲ ਓਵਰ ਸੂਟ ਆ ਤੇ ਇਹ ਆਊਗਾ ਨਾਲ ਇਹਦੇ ਸ਼ਾਲ, ਠੀਕ ਹੈ। ਇਹ ਆ ਗਿਆ ਬੜਾ ਸੋਹਣਾ ਸ਼ਾਲ ਇਹਦੇ ਨਾਲ, ਠੀਕ ਹੈ ਜੀ। ਆਲ ਓਵਰ ਸੂਟ ਹੋਊਗਾ, ਇਹ ਮੈਚਿੰਗ ਸੂਟ ਨਹੀਂ ਹੋਊਗਾ, ਜਿਸ ਤਰ੍ਹਾਂ ਪਹਿਲੇ ਵਾਲੇ ਮੈਚਿੰਗ ਸੀਗੇ। ਇਹ ਆਲ ਓਵਰ ਸੂਟ ਹੋਊਗਾ 5 ਮੀਟਰ ਕੱਟ ਵਾਲਾ। ਫਿਰ ਇਹਦੇ ਵਿੱਚ ਅਗਲਾ ਕਲਰ ਆ ਗਿਆ ਇਹ ਵਾਲਾ, ਇਹ ਪਿੰਕ ਟੋਨ ਆ, ਬਹੁਤ ਸੋਹਣੀ ਵਾਈਨ ਪਿੰਕ ਜੀ, ਬੜਾ ਪਿਆਰੀ ਜੀ ਸ਼ੇਡ ਆ ਤੇ ਇਹ ਆ ਗਿਆ ਇਹਦੇ ਨਾਲ ਸ਼ਾਲ। ਓਕੇ ਜੀ, ਲਓ, ਲਓ ਜੀ, ਪ੍ਰਾਈਸ 1400 ਦੇ ਦੋ ਸੂਟ। ਨੈਕਸਟ ਆ ਗਿਆ ਬਹੁਤ ਸੋਹਣਾ, ਇਹ ਵੀ ਪਸ਼ਮੀਨੇ ਦੇ ਵਿੱਚ ਹੀ ਆਊਗਾ, ਨਿੱਕੀ ਬੂਟੀ ਵਾਲਾ ਪ੍ਰਿੰਟ ਆ, ਬਹੁਤ ਹੀ ਸੋਹਣਾ ਖਿੜਿਆ ਖਿੜਿਆ ਜਿਹਾ ਪ੍ਰਿੰਟ ਆਊਗਾ। ਹਰ ਕੋਈ ਏਜ ਗਰੁੱਪ ਵਾਲਾ ਨਾ ਇਹਨੂੰ ਪਾ ਸਕਦਾ ਸੂਟ ਨੂੰ। ਆਲ ਓਵਰ ਸੂਟ ਹੋਊਗਾ ਰਮੇਸ਼ ਟੈਕਸ ਦਾ। ਓਕੇ, ਰਮੇਸ਼ ਟੈਕਸ ਦਾ ਸੂਟ ਹੈ, ਜਿਹੜੇ ਆਪਾਂ ਬ੍ਰਾਂਡ ਦਾ ਬਰੋਸ਼ਾ ਵੇਚਦੇ ਆ ਨਾ, ਉਸੇ ਬ੍ਰਾਂਡ ਦਾ ਇਹ ਸੂਟ ਹੈ। ਇਹਦੇ ਨਾਲ ਸ਼ਾਲ ਆਊਗਾ। ਰੰਗ ਵੀ ਇਹੋ ਜਿਹਾ ਹੈ ਕਿ ਇਹ ਬਿਲਕੁਲ ਜਿਹੜਾ ਮਰਜ਼ੀ ਇਹਨੂੰ ਪਾ ਲੇ, ਉਹਨੂੰ ਸੋਹਣਾ ਲੱਗੇਗਾ। ਠੀਕ ਹੈ, ਭਾਵੇਂ 50 ਪਲੱਸ ਪਾ ਲਓ, ਭਾਵੇਂ ਜਿਹੜਾ ਮਰਜ਼ੀ ਪਾ ਲਓ, ਲੈਸ ਲਵਾਓ, ਬਣਾਓ, ਔਰ ਹਲਕੀ ਹਲਕੀ ਚਮਕ ਵੀ ਦੇ ਰਿਹਾ ਹੈ। ਪ੍ਰਾਈਸ ਲੱਗੇਗਾ, ਦੋ ਸੂਟ ਲਓ 1400 ਰੁਪਏ ਚ, ਇੱਕ ਸੂਟ ਲਓ 750 ਚ। ਇਹ ਲਓ ਜੀ, ਨੈਕਸਟ ਆ ਗਿਆ ਇਹ ਵਾਲਾ ਕਲਰ, ਕਾਫੀ ਕਲਰ ਆ, ਸੇਮ ਹੀ ਹੋਏਗਾ, ਸੇਮ ਹੀ ਸ਼ਾਲ ਆਏਗਾ, ਸੇਮ ਹੀ ਆਏਗਾ ਪ੍ਰਿੰਟ। ਕਲਰ ਬਰਾਊਨ ਆ ਗਿਆ, ਇਹ ਆ ਗਿਆ ਇਹਦੇ ਨਾਲ ਰਮੇਸ਼ ਟੈਕਸ ਦਾ ਲੱਗਿਆ ਹੋਇਆ ਬ੍ਰਾਂਡ। ਹਾਂਜੀ, ਬਰਾਊਨ ਕਲਰ ਆ ਗਿਆ, ਬਹੁਤ ਸੋਹਣਾ, ਪ੍ਰਾਈਸ ਸੇਮ ਰਹੇਗਾ ਜੀ। ਫਿਰ ਇਹਦੇ ਵਿੱਚ ਤੁਹਾਨੂੰ ਕਲਰ ਮਿਲ ਗਿਆ ਬਹੁਤ ਹੀ ਸੋਹਣਾ ਗ੍ਰੀਨ ਕਲਰ। ਇਹ ਲਓ, ਸੇਮ ਪ੍ਰਿੰਟ ਦਾ ਹੋਏਗਾ, ਗ੍ਰੀਨ ਕਲਰ, ਸੇਮ ਸ਼ਾਲ ਆਏਗਾ, ਸੇਮ ਸੂਟ ਆਏਗਾ, ਆਲ ਓਵਰ ਸੂਟ ਹੋਏਗਾ 5 ਮੀਟਰ। 750 ਦਾ ਇੱਕ ਸੂਟ, 1400 ਦੇ ਦੋ ਸੂਟ। ਇਹਦਾ ਅਗਲਾ ਕਲਰ ਆ ਗਿਆ ਮਹਿੰਦੀ ਗ੍ਰੀਨ ਕਲਰ, ਠੀਕ ਹੈ। ਇਹ ਲਓ, ਇਹ ਉਹ ਪੀਸ ਆ ਜਿਹੜੇ ਤੁਹਾਨੂੰ ਬਹੁਤ ਪਸੰਦ ਆਏ। ਲਾਸਟ ਵਾਲੀ ਵੀਡੀਓ 'ਚ ਸਾਰਾ ਸਟਾਕ ਨਿਕਲ ਗਿਆ ਸੀ ਆਪਣੇ ਕੋਲ, ਹਨਾ, ਜਿਸ ਤਰ੍ਹਾਂ ਜ਼ਿਆਦਾ ਜ਼ਿਆਦਾ ਸੂਟ ਹੁੰਦੇ ਆ। ਇਹ ਲਓ ਜੀ, ਮਹਿੰਦੀ ਕਲਰ, ਪ੍ਰਾਈਸ ਸੇਮ ਰਹੂਗਾ। ਫਿਰ ਆ ਗਿਆ ਜੀ ਆਪਣੇ ਕੋਲ ਨਿੱਕੀ ਬੂਟੀ ਦਾ 850 ਪ੍ਰਾਈਸ ਵਾਲਾ ਸੂਟ ਆ। ਅੱਜ ਆਪਾਂ ਇਹਨੂੰ ਕੱਢਾਂਗੇ, ਪਸ਼ਮੀਨੇ ਦਾ ਸੂਟ ਹੋਊਗਾ। ਇਹ ਲਓ, ਨਿੱਕੀ ਬੂਟੀ ਵਾਲਾ ਬਹੁਤ ਸੋਹਣਾ ਪੀਚੀ ਪਿੰਕ ਜਿਹਾ ਕਲਰ ਆ ਤੇ ਨਾਲ ਸ਼ਾਲ ਆਊਗਾ, ਪ੍ਰਾਈਸ ਸੇਮ ਰਹੂਗਾ, 1400 ਦੇ ਦੋ। ਇਹ ਲਓ ਜੀ, ਠੀਕ ਹੈ। ਇਹਦੇ ਵਿੱਚ ਨੈਕਸਟ ਕਲਰ ਆ ਗਿਆ ਇਹ ਵਾਲਾ, ਥੋੜਾ ਜਿਹਾ ਅੰਤਰ ਹੋਊਗਾ ਕਲਰ ਦਾ। ਇਹ ਥੋੜਾ ਪਰਪਲ ਜਿਹੀ ਸ਼ੇਡ ਦਊਗਾ, ਉਹ ਥੋੜਾ ਪੀਚ ਜਿਹੀ ਸ਼ੇਡ ਦੇ ਰਿਹਾ ਸੀਗਾ। ਓਕੇ, ਸੇਮ ਹੀ ਸ਼ਾਲ ਹੋਊਗਾ, ਸੇਮ ਹੀ ਹੋਊਗਾ ਪ੍ਰਿੰਟ, ਕਲਰ ਦਾ ਥੋੜਾ ਜਿਹਾ ਡਿਫਰੈਂਸ ਆਊਗਾ। ਨੈਕਸਟ ਆਊਗਾ ਜੀ, ਇਹ ਲਓ, ਇਹ ਵਾਲਾ, ਇਹ ਆ ਗਿਆ ਬੜਾ ਸੋਹਣਾ ਪਸ਼ਮੀਨੇ ਦਾ ਸੂਟ ਆ। ਕਲਰ ਬਹੁਤ ਸੋਹਣਾ ਇਹਦਾ ਆ ਗਿਆ, ਸਕਿਨ ਜਿਹਾ ਕਲਰ ਆ ਗਿਆ, ਲਾਈਨਿੰਗ ਵਾਲਾ ਬੇਸ ਆ, ਘੇਰਾ ਬਹੁਤ ਸੋਹਣਾ ਇਸ ਤਰ੍ਹਾਂ ਦਾ ਆਊਗਾ ਪ੍ਰਿੰਟ ਵਾਲਾ। ਇਸੇ ਤਰ੍ਹਾਂ ਦੀ ਤੁਹਾਨੂੰ ਬਾਟਮ ਮਿਲੂਗੀ ਪਲੇਨ ਖਾਕੀ ਕਲਰ ਤੇ ਇਸੇ ਤਰ੍ਹਾਂ ਹੀ ਮਿਲੂਗਾ ਸ਼ਾਲ। ਲਓ ਜੀ, ਠੀਕ ਹੈ, ਦੋਨੋਂ ਸਾਈਡ ਇਸ ਤਰ੍ਹਾਂ ਵੱਡਾ ਵੱਡਾ ਬਾਰਡਰ ਮਿਲੂਗਾ ਤੇ ਪੀਸ ਬਹੁਤ ਹੀ ਸੋਹਣਾ ਜਿਹਾ ਹੈ, ਕਲਰ ਵੀ ਸੋਹਣਾ, ਸਿੰਗਲ ਹੀ ਪੀਸ ਰਹਿ ਗਿਆ ਹੈ। ਇਹ ਵੀ ਆਪਾਂ 850 ਦਾ ਨਹੀਂ, ਅੱਜ 1400 ਦੇ ਦੋ ਚ ਕੱਢ ਦੇਣਾ ਹੈ। ਓਕੇ ਜੀ, ਨੈਕਸਟ ਆ ਗਏ ਆਪਣੇ ਕੋਲ, ਇਹ ਵੀ ਥੋੜਾ ਬਜ਼ੁਰਗਾਂ ਵਾਲੇ ਆਪਾਂ ਸੂਟ ਕਹਿ ਸਕਦੇ ਹਾਂ, ਨਿੱਕੀ ਬੂਟੀ ਵਾਲੇ ਰਮੇਸ਼ ਟੈਕਸ ਦੇ ਸੂਟ ਹੋਣਗੇ। ਆਹ ਲਓ, ਠੀਕ ਹੈ, ਤੁਸੀਂ ਲੈ ਕੇ ਸੇਵ ਕਰਕੇ ਸਸਤੇ 'ਚ ਰੱਖ ਸਕਦੇ ਜੇ। ਲਓ ਜੀ, ਸ਼ਿਪਿੰਗ ਫ੍ਰੀ ਦੇ ਨਾਲ ਪ੍ਰਾਈਸ ਵੀ ਲੈਸ ਕਰ ਦਿੱਤਾ, ਸ਼ਿਪਿੰਗ ਫ੍ਰੀ ਕਰ ਦਿੱਤੀ ਹੈ। ਆ ਲਓ ਜੀ, ਠੀਕ ਹੈ, ਨਿੱਕੀ ਬੂਟੀ ਵਾਲਾ ਸੂਟ ਆ, ਲਾਈਟ ਜਿਹਾ ਪਰਪਲ ਜਿਹੀ ਸ਼ੇਡ ਆ ਇਹ, ਤੇ ਨਾਲ ਆਏਗਾ ਇਹਦੇ ਸ਼ਾਲ, ਪ੍ਰਾਈਸ ਸੇਮ ਰਹੂਗਾ। ਆ ਲਓ ਜੀ, ਠੀਕ ਹੈ, ਸ਼ਾਲ ਆ ਗਿਆ ਨਾਲ, ਪ੍ਰਾਈਸ ਰਹੂਗਾ ਸੇਮ 1400 ਦੇ ਦੋ ਸੂਟ, ਰਮੇਸ਼ ਟੈਕਸ ਦਾ ਸੂਟ ਹੋਊਗਾ। ਇਹਦੇ ਕਲਰ ਸ਼ੋ ਕਰਾ ਦਿੰਨੇ ਆ ਤੁਹਾਨੂੰ। ਇਹਦਾ ਕਲਰ ਆ ਗਿਆ ਇੱਕ ਜੀ ਯੈਲੋ, ਪਿਸਤਾ ਗ੍ਰੀਨ ਜਿਹਾ ਕਲਰ ਆ ਗਿਆ। ਹਲੋ, ਓਕੇ, ਸੇਮ ਹੀ ਨਿੱਕੀ ਬੂਟੀ ਵਾਲਾ ਸੂਟ ਹੋਊਗਾ। ਜਿਹੜੇ ਲਾਈਟ ਕਲਰ ਪਸੰਦ ਕਰਦੇ ਆ ਜਾਂ ਜਿਨ੍ਹਾਂ ਨੇ ਬਜ਼ੁਰਗਾਂ ਵਾਸਤੇ ਲੈਣੇ ਆ, ਕਿਸੇ ਨੂੰ ਦੇਣੇ ਆ, ਇਹ ਲੈ ਸਕਦੇ ਜੇ ਨੇ। ਅਗਲਾ ਕਲਰ ਆ ਗਿਆ ਜੀ ਸਕਿਨ ਪੀਚ ਜਿਹਾ, ਸਕਿਨ ਪੀਚ ਜਿਹਾ ਕੰਬੀਨੇਸ਼ਨ ਬੜਾ ਸੋਹਣਾ। ਤੇ ਪ੍ਰਿੰਟ ਤੁਸੀਂ ਚੈੱਕ ਕਰ ਲਓ, ਬਾਕੀ ਸੇਮ ਹੀ ਹੋਏਗਾ, ਪ੍ਰਾਈਸ ਵੀ ਸੇਮ ਹੈ, ਪ੍ਰਿੰਟ ਵੀ ਸੇਮ ਆ। ਕਲਰ ਚੈੱਕ ਕਰ ਲਓ। ਅਗਲਾ ਕਲਰ ਆ ਗਿਆ ਜੀ ਲਾਈਟ ਜਿਹਾ, ਸੀ ਗ੍ਰੀਨ ਫਰੋਜ਼ੀ ਜਿਹਾ ਕਲਰ ਆ ਗਿਆ, ਠੀਕ ਹੈ। ਸੇਮ ਹੀ ਪ੍ਰਿੰਟ ਆ, ਨੇੜੇ ਤੋਂ ਦਿਖਾ ਦਿੰਨੀ ਆ। ਓਕੇ ਜੀ, ਤੇ ਬਸ ਤੁਸੀਂ ਸਕਰੀਨਸ਼ਾਟ ਲੈਣਾ ਹੈ, ਭੇਜਣਾ WhatsApp number ਤੇ, ਆਪਣਾ ਆਰਡਰ ਜਲਦੀ ਜਲਦੀ ਕਨਫਰਮ ਕਰਾ ਲੈਣਾ। ਅਗਲੇ ਪੀਸ ਆਣਗੇ ਜੀ ਦੁਪੱਟੇ ਦੇ ਨਾਲ, ਠੀਕ ਹੈ। ਇਹ ਵੀ 850 ਵਾਲੇ ਪੀਸ ਨੇ ਤੇ ਦੁਪੱਟੇ ਦੇ ਨਾਲ ਹੀ ਆਣਗੇ। ਹਲੋ ਜੀ, ਪਸ਼ਮੀਨੇ ਦਾ ਸੂਟ ਆਊਗਾ, ਠੀਕ ਹੈ, ਤੇ ਇਹਦੀ 570 ਦੀ ਕੱਟ ਹੋਊਗੀ, ਇਹ 470 ਦੀ, ਸੌਰੀ, 5 ਮੀਟਰ ਤੋਂ ਥੋੜਾ ਜਿਹਾ ਘੱਟ ਹੁੰਦਾ, ਸੂਟ ਬਣ ਜਾਂਦਾ ਖੁੱਲਾ ਡੁੱਲਾ। ਇਹ ਇਹਦੇ ਐਮਬ੍ਰੋਇਡਰੀ ਵਰਕ ਆਊਗਾ, ਨਾਲ ਇਹਦੇ ਦੁਪੱਟਾ ਆਊਗਾ। ਦੁਪੱਟਾ ਬਸ ਥੋੜਾ ਜਿਹਾ ਇਸ ਤਰ੍ਹਾਂ ਦਾ ਹੀ ਹੁੰਦਾ, ਨਾਜ਼ਮੀਨ ਦਾ ਦੁਪੱਟਾ ਆਊਗਾ ਇਹਦੇ ਨਾਲ ਤੇ ਪ੍ਰਾਈਸ ਸੇਮ ਰਹੂਗਾ, ਠੀਕ ਹੈ। ਹਲੋ, ਫਿਰ ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜੂਗਾ, ਪਿੰਕ ਕਲਰ ਮਿਲ ਜੂਗਾ ਸੇਮ ਦੇ ਵਿੱਚ, ਠੀਕ ਹੈ। ਸੇਮ ਦੇ ਵਿੱਚ ਪਿੰਕ ਕਲਰ ਮਿਲ ਜੂਗਾ, ਪ੍ਰਾਈਸ ਸੇਮ ਰਹੂਗਾ, ਪ੍ਰਿੰਟ ਕਲਰ ਡਿਫਰੈਂਟ ਰਹੂਗਾ। ਫਿਰ ਇੱਕ ਇਹ ਪ੍ਰਿੰਟ ਚ ਆ ਗਿਆ, ਪ੍ਰਿੰਟ ਅਲੱਗ ਹੋਊਗਾ ਤੇ ਕਲਰ ਅਲੱਗ ਹੋਊਗਾ, ਪ੍ਰਾਈਸ ਸੇਮ ਰਹੂਗਾ। ਐਮਬ੍ਰੋਇਡਰੀ ਵਰਕ ਘੇਰੇ ਤੇ ਆਊਗਾ, ਨਾਲ ਨਾਜ਼ਮੀਨ ਦਾ ਦੁਪੱਟਾ ਆਊਗਾ, ਪ੍ਰਾਈਸ ਇਹੀ ਰਹੂਗਾ। ਇਹਦੇ ਵਿੱਚ ਇੱਕ ਕਲਰ ਆ ਗਿਆ ਫਰੋਜ਼ੀ ਗ੍ਰੀਨ ਕਲਰ, ਲਓ ਜੀ, ਠੀਕ ਹੈ, ਇਹਦਾ ਵੀ ਪ੍ਰਾਈਸ ਸੇਮ ਰਹੂਗਾ। ਬਸ ਫਟਾਫਟ ਸਕਰੀਨਸ਼ਾਟ ਲੈ ਲਓ, ਭੇਜੋ WhatsApp number ਤੇ। ਇੱਕ ਆ ਗਿਆ ਗ੍ਰੇ ਕਲਰ ਦਾ ਸੂਟ, ਇਹ ਵੀ ਦੁਪੱਟੇ ਦੇ ਨਾਲ ਆਊਗਾ। ਬਹੁਤ ਸੋਹਣਾ ਗਰਮ ਪਸ਼ਮੀਨੇ ਦਾ ਸੂਟ ਆ, ਨਿੱਕੀ ਨਿੱਕੀ ਬੂਟੀ ਮਿਲੂਗੀ ਵਿੱਚ, ਘੇਰੇ ਦੇ ਉੱਪਰ ਵਰਕ ਮਿਲੂਗਾ ਤੇ ਨਾਲ ਦੁਪੱਟਾ ਆਊਗਾ। ਦੁਪੱਟਾ ਐਜ਼ it ਹੀ ਆ ਬਸ, ਠੀਕ ਹੈ। ਤੇ ਨਾਜ਼ਮੀਨ ਦਾ ਦੁਪੱਟਾ, ਕੋਈ ਪਿਓਰ ਸ਼ਿਫੋਨ ਦਾ ਨਹੀਂ ਆ ਜਾਂ ਕੋਈ ਹੋਰ ਨਹੀਂ ਆ, ਓਕੇ ਵਾਲਾ ਦੁਪੱਟਾ ਹੀ ਆ ਬਸ, ਠੀਕ ਹੈ। ਪ੍ਰਾਈਸ ਸੇਮ ਰਹੂਗਾ। ਇਹ ਸਾਡੀ ਅੱਜ ਦੀ ਕਲੈਕਸ਼ਨ ਸੀਗੀ ਜਿਹੜੀ ਕਿ ਆਫਰ 'ਚ ਆ, ਆਫਰ 'ਚ ਦੇ ਰਹੇ ਆ। ਆਫਰ ਦਾ ਲਓ ਫਾਇਦਾ, ਫਟਾਫਟ ਸਕਰੀਨਸ਼ਾਟ ਭੇਜੋ, ਆਪਣੇ ਆਰਡਰ ਜਲਦੀ ਜਲਦੀ ਕਨਫਰਮ ਕਰਾ ਲਓ। Thank you, ਧੰਨਵਾਦ।